ਸਮਾਣਾ ਦੀ ਰਾਮ ਬਸਤੀ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਦੋ ਨੌਜਵਾਨਾਂ ਦੀ ਮਾਰਕੁੱਟ ਕੀਤੀ ਗਈ ਹੈ, ਜਿਨ੍ਹਾਂ ਦੀ ਸੱਟਾਂ ਗੰਭੀਰ ਲੱਗੀਆਂ। ਸਮਾਣਾ ਕੇ ਸਰਕਾਰੀ ਹਸਪਤਾਲ 'ਚ ਜੇਰੇ ਇਲਾਜ ਹੈ ਔਰ ਇਸ ਦੀ ਜਾਂਚ ਸਿਟੀ ਪੁਲਿਸ ਸਮਾਣਾ ਦੇ ਅਧਿਕਾਰੀ ਅਜੀਤ ਕੌਰ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਹਸਪੀਟਲ ਤੋਂ ਐਮ ਐਲ ਆਰ ਮਿਲੀ ਹੈ, ਬਿਆਨ ਦਰਜ ਕਰਕੇ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਣੀ ਹੈ। ਹੈਂ ਵਿੱਕੀ, ਪਿਤਾ ਦਾ ਨਾਮ ਲਛਮਣ, ਰਹਿੰਦੇ ਕਿੱਥੇ ਹੋ?
ਵਿੱਕੀ। ਲక్ష్ਮਣ ਜੀ। ਹਾਂਜੀ।
ਰਾਮ ਬਸਤੀ।
ਅਸੀਂ ਬੈਠੇ ਸੀਗੇ ਜੀ, ਮੇਰਾ ਨਾ ਜਿਹੜਾ ਮੁੰਡਾ ਕਾਲਰ ਨੂੰ ਫੜ ਕੇ ਤਿੰਨ ਵਾਰੀ ਖਿੱਚਿਆ ਜੀ ਉਹਨੇ ਮੇਰੇ।
ਹੂੰ
ਮੈਨੇ ਉਹਨੂੰ ਉੱਠ ਕੇ ਇੱਕੋ ਗੱਲ ਕਰੀ।
ਕੋਈ ਨਸ਼ਾ ਪੱਤਾ ਕਰ ਰਿਹਾ ਸੀ?
ਹਾਂ ਹਾਂਜੀ, ਉਹ ਉਹਨਾਂ ਨੇ ਨਸ਼ਾ ਕਰਿਆ ਸੀ, ਦਾਰੂ ਪੀ ਰਹੇ ਸੀਗੇ ਉਹ।
ਦਾਰੂ ਪੀ ਰਹੇ ਸੀ?
ਅਸ ਨਾ, ਅਸੀਂ ਪਹਿਲਾਂ ਬੈਠੇ ਸੀਗੇ ਇੱਦਾਂ ਜੀ।
ਤੂੰ ਤਾਂ ਨਹੀਂ ਕੀਤਾ? ਤੂੰ ਤਾਂ ਨਹੀਂ ਪੀ ਰਹੇ ਸੀ ਦਾਰੂ?
ਨਹੀਂ, ਅਸੀਂ ਉਹਨਾਂ ਨਾਲ ਪਹਿਲਾਂ ਬੈਠੇ ਸੀਗੇ, ਸਾਡੇ ਕੋਲ ਆ ਕੇ ਨਾ ਦਾਰੂ ਲੈ ਕੇ ਆ ਕੇ ਬੈਠ ਗਏ ਉਹ।
ਤੁਹਾਡੇ ਕੋਲ?
ਹਾਂਜੀ, ਉਹ ਬੰਦਾ ਮੇਰਾ ਉਹਦੇ ਕਾਲਰ ਖਿੱਚਣ ਲੱਗ ਗਿਆ ਜੀ, ਉਹ ਮੁੰਡਾ ਜਿਹੜਾ ਮੇਨ ਮੇਨ ਮੁੰਡਾ ਜੀ।
ਹੂੰ ਹੂੰ ਹੂੰ
ਅਤੇ ਉਹ ਮੈਨੂੰ ਕਹਿਣ ਲੱਗ ਗਿਆ, ਮੈਨੇ ਕਿਹਾ ਬੱਚੇ ਤੈਨੂੰ ਤਮੀਜ਼ ਨਹੀਂ ਹੈਗੀ, ਤੂੰ ਇੱਦਾਂ ਖਿੱਚ ਰਿਹਾ ਮੇਰੇ।
ਹੂੰ
ਉਹਨੇ ਮੇਰੇ ਕੁਛ ਨਹੀਂ ਕਰਿਆ ਜੀ, ਕਹਿੰਦਾ ਤੂੰ ਮੇਰਾ ਕੀ ਕਰ ਲਿਆ, ਮੈਂ ਖਿੱਚ ਵੀ ਦਿੱਤਾ।
ਕੀ ਮਾਰਿਆ ਤੇਰੇ?
ਮੇਰੇ ਜੀ ਪਹਿਲਾਂ ਪੰਚ ਮਾਰਿਆ ਜੀ ਗੇਰ ਕੇ ਉਰੇ, ਫਿਰ ਇੱਕ ਦਰਾੜ ਮਾਰਿਆ ਜੀ, ਜਿਹੜਾ ਹੁੰਦਾ ਨਹੀਂ ਮੁਰਗੇ ਮਾਰ ਕੇ ਵੱ ਵੱਢਦੇ ਆ ਜੀ, ਛੁਰਾ ਹੁੰਦਾ ਜਿਹੜਾ ਜੀ, ਉਹ ਮੇਰੇ ਸਿਰ 'ਚ ਮਾਰਿਆ ਜੀ।
ਹੂੰ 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 ਕੰਮ ਕੰਮ ਕੀ ਕਰਦੇ ਹੈ ਤੂੰ?
ਮੈਂ ਜੀ ਕੰਮ ਕਰਦਾ, ਪਲਾਸਟਿਕ ਦਾ ਕੰਮ ਕਰਦਾ ਜੀ।
ਅੱਛਾ, ਪਲਾਸਟਿਕ ਦਾ।
ਪ੍ਰਿਆ ਜੀ।
ਹੈ?
ਪ੍ਰਿਆ।
ਅੱਛਾ।
ਵਿੱਕੀ।
ਹਾਂ, ਕਿਹੜੀ ਬਸਤੀ ਵਿੱਚ ਰਹਿੰਦੇ ਹੋ ਤੁਸੀਂ?
ਰਾਮ ਬਸਤੀ।
ਕਿੰਨੇ ਕੁੱਟਿਆ ਜੀ?
ਦਸ ਮੁੰਡਿਆਂ ਨੇ ਜੀ ਮਾਰਿਆ ਕੇ ਇਹਨਾਂ ਨੂੰ।
ਕੋਈ ਗੱਲ ਕਿਉਂ?
ਬਸ ਜੀ ਇੱਦਾਂ ਬੈਠੇ ਬੈਠੇ ਦੀ ਹੋ ਗਈ ਸੀ ਇਹਨਾਂ ਦੀ ਬਹਿਸਬਾਜ਼ੀ, ਆ ਕੇ ਇਹਨਾਂ 'ਤੇ ਉਹਨਾਂ ਨੇ ਮਾਰ ਕਰ ਮਾਰੋ ਬਾਈ ਕਰਤੀ ਇਹਨਾਂ ਦੇ।
ਹੂੰ ਕੀ ਮਾਰਿਆ ਇਹਦੇ?
ਇਹਨਾਂ ਜੀ ਇਹਦੇ ਜੀ ਤਲਵਾਰ ਮਾਰੀ ਸਿਰ 'ਤੇ ਜੀ।
ਸਿਰ 'ਚ?
ਹਾਂਜੀ।
ਕਿੰਨੇ ਕੁ ਮੁੰਡੇ ਸੀ?
ਦਸ ਮੁੰਡੇ ਸੀ ਜੀ।
ਮਹੱਲੇ ਦੇ ਹੀ ਹੈ?
ਹਾਂਜੀ, ਮੁਹੱਲੇ ਦੇ ਸੀ।
ਸਾਈਡ 'ਤੇ ਪੰਚ ਮਾਰਿਆ।
ਪੁਲਿਸ ਪੁਲਿਸ ਨੂੰ ਸ਼ਿਕਾਇਤ ਕਰੀਏ?
ਇੱਕ ਸਾਈਡ। ਹਾਂਜੀ, ਕਰੀ ਸੀ ਗੱਲ।
ਤੇ ਆਏ ਨਹੀਂ ਪੁਲਿਸ ਵਾਲੇ ਬਿਆਨ ਲਿਖਣ?
ਨਹੀਂ ਜੀ, ਅੱਜ ਕਹਿ ਰਹੇ ਨੇ ਹਾਂਜੀ।
ਤੁਹਾਡਾ ਹੈਂ?
ਕਲਮੇਸ਼।
ਅਮਲੇਸ਼।
ਹਾਂ, ਤਲਵਾਰ ਮਾਰੀ ਜੀ, ਗੰਡਾਸੀਆ ਤਲਵਾਰਾਂ।
ਬਾ ਕਿੱਥੇ ਮਾਰੀ ਉਹਦੇ?
ਇੱਕ ਬਾਂਹ ਤੇ ਇੱਧਰ ਹੀ ਵੱਢਤੀ ਤੀ ਗੰਡਾਸੀ ਨਾਲ, ਇੱਕ ਇੱਧਰ ਵੱਢਤੀ ਤੀ ਜੀ।
ਦੋਨੋਂ ਪਾਸੇ ਸਿਰ 'ਚ ਹੀ ਮਾਰੀ ਹੈ?
ਹਾਂ, ਇੱਥੇ ਪੈਂਚ ਮਾਰਿਆ ਤਾ। ਹੈਗੇ ਚੌਵੀ ਕੁ ਸਾਲ ਦਾ ਜੀ।
ਚਲੋ।
ਦੋ ਹੀ ਪਾਰਾ ਸੀ, ਉਹ ਦਸ ਜਣੇ ਸੀ ਜੀ। ਉਹ ਤਾਂ ਬਿਮਾਰ ਆ, ਉਹਦੇ ਤਾਂ ਲੇਬਰ 'ਚ ਪ੍ਰੋਬਲਮ, ਕੋਈ ਸ਼ਰਾਬ ਸ਼ਰੂਬ ਨਹੀਂ ਪੀਂਦਾ ਹੈਗਾ।
ਜਿਹੜੇ ਬੰਦੇ ਉਹ ਸੀ ਦੂਜੇ ਆਏ ਤੇ ਜਿਹਨਾਂ ਕੋਲ
ਉਹ ਤਾਂ ਪੀਂਦੇ ਨੇ ਜੀ, ਉਹ ਤਾਂ ਮੈਡੀਕਲ ਨਸ਼ਾ ਵੀ ਕਰਦੇ ਨੇ।
ਤੇਰਾ ਗੋਪਾਲ, ਪਿਤਾ ਦਾ ਨਾਮ?
ਗੋਪਾਲ ਹੈ ਜੀ। ਹਾਂਜੀ। ਬੋਬੀ।
ਕਿੱਥੇ ਰਹਿੰਦੇ ਹੋ?
ਰਾਮ ਬਸਤੀ।
ਰਾਮ ਬਸਤੀ।
ਭਰਾ ਨੂੰ ਜੀ ਚਾਰ ਪੰਜ ਜਣੇ ਇਕੱਠੇ ਨੂੰ, ਇਕੱਲੇ ਨੂੰ ਵਿਚਾਰੇ ਨੂੰ ਚਾਰ ਪੰਜ ਜਣੇ ਪੈ ਗਏ।
ਹੂੰ
ਮੈਂ ਉਹਨਾਂ ਨੂੰ ਛੁਡਾਉਣ ਲੱਗਾ ਅਤੇ ਮੈਨੂੰ ਵੀ ਹਮਲਾ ਮੇਰੇ 'ਤੇ ਵੀ ਕਰਤਾ ਉਹਨਾਂ ਨੇ।
ਤੂੰ ਆਪਣੇ ਭਾਈ ਕੋਲ ਬੈਠਾ ਸੀ?
ਹਾਂਜੀ, ਮੈਂ ਮੇਰੇ ਭਾਈ ਨੂੰ ਦੇਖਿਆ ਨਾ ਕਿ ਇਹਦੇ ਉੱਪਰ ਚਾਰ ਪੰਜ ਜਣੇ ਇਕੱਲੇ ਨੂੰ ਲੱਗ ਪਏ।
ਹੂੰ
ਜਦ ਮੈਂ ਗਿਆ ਤਾਂ ਮੇਰੇ ਵੀ ਹੌਕੀਆਂ, ਆਪਣੇ ਰਾੜ ਮਾਰੀ ਮੇਰੀ ਬਾਂਹ 'ਤੇ ਜੀ, ਪੰਚ ਮਾਰੇ ਇੱਕ ਨੇ ਮੇਰੇ ਸਿਰ 'ਤੇ, ਇੱਕ ਬਾਂਹ 'ਤੇ ਇੱਥੇ ਪੰਚ ਮਾਰਿਆ।
ਹੂੰ ਹੂੰ ਤੇ ਉਹ ਜਿਹੜੀ ਦੁਕਾਨ ਹੈ ਡੇਅਰੀ ਡੇਅਰੀ ਵਾਲੀ ਦੁਕਾਨ ਦੇ ਕੋਲ ਕੁੱਟਿਆ ਤੁਹਾਨੂੰ ਲਿਆ ਕੇ?
ਹਾਂ ਜੀ, ਸਾਨੂੰ ਤਿੰਨ ਚਾਰ ਜਣੇ। ਹਾਂਜੀ, ਹਾਂਜੀ।
ਹੂੰ ਉਹ ਫਰਨੀਚਰ ਵਾਲੀ ਦੁਕਾਨ ਕੇ ਸਾਹਮਣੇ ਹੈ?
ਹਾਂਜੀ। ਹਾਂਜੀ। ਹਾਂਜੀ ਹਾਂ।
ਕੁਝ ਨਹੀਂ ਕਰਨੇ ਦਾ।
ਨਾ ਇੱਕ ਸਿਵਲ ਹਸਪੀਟਲ ਸਮਾਣਾ ਤੋਂ ਇਨਫੋਰਮੇਸ਼ਨ ਆਈ ਸੀ ਕਿ ਗੋਪਾਲ ਪੁੱਤਰ ਬੋਬੀ ਅਤੇ ਵਿੱਕੀ ਪੁੱਤਰ ਲਛਮਣ ਰਾਮ, ਜੋ ਦੋਨੋਂ ਹੀ ਰਾਮ ਬਸਤੀ ਦੇ ਨੇ, ਸਮਾਣਾ ਦੇ ਨੇ, ਜਿਨ੍ਹਾਂ ਦੇ ਲੜਾਈ ਝਗੜੇ ਹੋਣ ਕਰਕੇ ਸੱਟਾਂ ਲੱਗੀਆਂ ਨੇ, ਉਹਦੇ ਰਿਗਾਰਡਿੰਗ ਸਾਨੂੰ ਇਤਲਾਹ ਆਈ ਆ, ਜਿਨ੍ਹਾਂ ਦੇ ਬਿਆਨ ਰਿਕਾਰਡ ਕਰਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.